ਹਾਂਜੀ, ਤੁਹਾਡਾ ਸਵਾਗਤ ਹੈ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਅੱਜ ਲੱਗੇ ਹਾਂ ਕਣਕ ਬੀਜਣ। ਜ਼ਮੀਨ ਆਪਾਂ ਨੇ ਚਾਲੀ ਕੁ ਵਿੱਘੇ ਤਿਆਰ ਕਰਤੀ ਸੀਗੀ। ਆ ਦੇਖੋ, ਆਪਣਾ ਅੱਠ ਸੌ ਛੱਬੀ ਵੀ ਆ ਇਹ। ਇਹਦਾ ਝਾੜ ਝੂੜ ਵੀ ਬਹੁਤ ਵਧੀਆ ਹੁੰਦਾ, ਪੂਰੀ ਮੋਟੀ ਹੁੰਦੀ ਆ ਕਣਕ
ਟੋਇਆਂ ਚੋਂ ਕਿਤੇ ਕਿਤੇ ਰਹਿ ਜਾਂਦੇ ਥੋੜੇ।
ਹੈ। ਤੇ ਬਾਕੀ ਇੱਕ ਆਪਾਂ ਨੂੰ ਪਤਾ ਨਹੀਂ ਆਹ ਰੇ ਐਤਕੀ, ਤੁਸੀਂ ਐਂ ਦੱਸਿਓ ਤੁਹਾਨੂੰ ਵੀ ਇਹੀ ਮਿਲਿਆ। ਇਹ ਹੈਗਾ ਡੀ ਏ ਪੀ ਆ, ਇੱਕ ਤਾਂ ਕਾਲਾ ਡੀ ਏ ਪੀ ਆਉਂਦਾ, ਇੱਕ ਇਹ ਆਹ ਸੰਤਰੀ ਜਿਹੇ ਰੰਗ ਦਾ ਹੋਰ ਹੈ ਕੋਈ। ਦੱਸਿਓ ਇਹਦਾ ਕੋਈ ਫਰਕ ਆ ਕਿ ਉਹਦੇ ਨਾਲ ਦਾ ਹੀ ਆ ਇਹ? ਤੇ ਆਪਾਂ ਰੋਟੀ ਖਾ ਕੇ ਹੁਣ ਫੇਰ ਲੱਗ ਗਏ ਬੀਜਣ। ਇਹ ਖੱਤੇ ਦਾ ਨਜ਼ਾਰਾ ਉਹ ਸਾਰਾ ਇੱਕ ਇਕੱਠਾ ਹੀ ਵਾਹਿਆ ਜਾਂਦਾ, ਇਕੱਠਾ ਹੀ ਇੱਕ ਘੇਰੇ ਨਾਲ ਬੀਜਿਆ ਜਾਂਦਾ। ਤੇ ਬਾਕੀ ਅੱਗੇ ਆਪਾਂ ਸੁਪਰ Seeder ਨਾਲ ਬੀਜਦੇ ਹੁੰਦੇ ਆ ਕਣਕ, ਤੇ ਐਤਕੀ ਆਪਾਂ ਸੋਚਿਆ ਵੀ ਮਸ਼ੀਨ ਨਾਲ ਬੀਜਦੇ ਨੇ ਆ। ਸੁਪਰ Seeder ਵਾਲੀ ਥੋੜੀ ਲੇਟ ਹਰੀ ਹੁੰਦੀ ਆ, ਵੈਸੇ ਹੁੰਦੀ ਤਾਂ ਉਹ ਵੀ ਵਧੀਆ। ਤੇ ਆਇਆ ਵੀ ਹੁਣ ਪਹਿਲਾਂ ਵਿਹਲੀ ਹੋ ਗਈ ਤੀ ਜ਼ਮੀਨ, ਟਾਈਮ ਹੈਗਾ ਸੀਗਾ, ਤੇ ਵਾਹ ਕੇ ਤਿਆਰ ਕਰ ਲਈ ਸਾਰੀ ਉਹ। ਤੇ ਬਾਕੀ ਦੇਖਦੇ ਆ, ਉਧਰ ਤਰਬੂਜ ਵਾਲਾ ਵੀ ਰਾਤ ਵਾਹਤਾ ਸੀਗਾ ਅੱਧਾ ਕੁ, ਤੇ ਬਾਕੀ ਹਜੇ ਪਰਾਲੀ ਚੱਕਣੀ ਰਹਿੰਦੀ ਆ ਉਹਦੇ ਵਿੱਚੋਂ, ਗੱਠਾਂ ਗੁੱਠਾਂ ਰਹਿੰਦੀਆਂ ਨੇ ਬਣਾਉਣੀਆਂ, ਹਜੇ ਰੈਕ ਰੂਕ ਲੱਗਿਆ ਨਹੀਂ ਹੈਗਾ ਉਹਦੇ ਵਿੱਚ। ਤੇ ਜਦੋਂ ਲੱਗ ਗਿਆ ਬਸ ਉਹ ਵੀ ਵਾਹ ਦਾਂਗੇ। ਤੇ ਬਾਕੀ ਕਣਕ ਵੀ ਬੀਜਣੀ ਆ ਉਧਰ ਕੁਛ, ਉਹ ਵੀ ਦੱਸਾਂਗੇ, ਉਹ ਵੀ ਕਰਨੀ ਆ ਤਿਆਰ ਹਜੇ। ਆਹ ਗੇੜਾ ਯਾਰ ਤੂੰ ਲਵਾਇਆ, ਮੈਂ ਬਹਿਣਾ ਉਰੇ, ਆਪਣਾ ਦੋਨਾਂ ਦਾ ਕੀ ਫਾਇਦਾ ਹਨਾ ਮਗਰ ਫਿਰਨ ਦਾ, ਨਿਗਾਹ ਹੀ ਰੱਖਣੀ ਆ। ਤੇ ਬਾਕੀ ਆਹ ਆਪਣਾ ਬੰਦਾ ਇਹ ਅੱਧੇ ਅੱਧੇ ਕਰ ਕਰ ਰੱਖੀਆਂ ਥੱਲੇ ਹੈਂ।
ਤੇਲ
ਅੱਛਾ
ਦਸ ਲੀਟਰ ਲਿਆ,
ਲਿਆਉਣਾ
ਦੱਸ ਕੇ ਲਿਆਉਣਾ ਪਊਗਾ।
ਕਿਹੜਾ?
ਉਹਦਾ ਦਸ ਲੀਟਰ ਸੋਨਾਲੀਕਾ ਟਰੈਕਟਰ ਆ, ਗੇਅਰ ਵਾਲਾ ਆਟਾ ਉਹਦਾ।
ਠੀਕ ਆ, ਕਿਹੜਾ ਹੁੰਦਾ ਉਹ? ਉਹਨਾਂ ਨੂੰ ਸੋਨਾਲੀਕਾ ਟਰੈਕਟਰ ਦੱਸ ਦੂੰਗਾ ਬਸ, ਹੋਰ ਤਾਂ ਨਹੀਂ ਕੋਈ ਦੱਸਣਾ ਉਹਨਾਂ ਨੂੰ, ਗੇਅਰ ਵਾਲਾ। ਤੇ ਬਾਕੀ
ਕਹਿੰਦੇ ਨੇ ਚਾਹ ਫੜ ਲਈ ਨਾਲੇ ਆਉਂਦਾ ਹੋਇਆ।
ਠੀਕ ਆ। ਤੇ ਬਾਕੀ ਆਪਣੇ ਲਿਫਟ ਥੋੜੀ ਜਿਹੀ ਘੱਟ ਚੱਕਦਾ ਟਰੈਕਟਰ, ਹੌਲੀ ਚੱਕਦਾ।
ਆ ਮਿੱਟੀ ਵੀ ਲਹਾ ਇੱਕ ਵਾਰੀ, ਇਹਨੂੰ ਪਤਾ ਲੱਗ ਜੂ ਕਿਵੇਂ ਲਾਉਣੀ ਆ।
ਚਲੋ ਚੰਗਾ ਚੰਗਾ, ਚਲੋ
ਆ ਮਿੱਟੀ ਲਹਾ, ਮਿੱਟੀ ਲਹਾ ਇੱਕ ਵਾਰੀ। ਆ
ਆ ਲੈ ਫੜੀ ਯਾਰ ਮੈਂ। ਠੀਕ ਆ, ਐਂ ਦੱਬ ਕੇ ਲਾ ਦੀ।
ਚੰਗਾ, ਲੈ ਫੜ। ਤੇਲ ਪਾਉਣ ਨੂੰ ਕੀ ਲਿਆਏਗਾ ਅੱਜ?
ਕੀ ਲਿਆਵਾਂ?
ਹੈਂ?
ਕਿੱਥੋਂ ਕਿੱਥੋਂ ਦੀ ਪਊਗਾ ਇਹ?
ਆ ਨਾਟ ਦੇ ਲੈ ਜਿਹੜੇ ਪਊਗਾ ਉਹਦੇ ਪਊਗਾ।
ਠੀਕ ਆ, ਚਾਬੀ ਵਿੱਚ ਆ ਦੇ। ਤੇ ਬਾਕੀ ਆਪਣੇ ਟਰੈਕਟਰ ਦੀ ਲਿਫਟ ਵਾਲਾ ਤੇਲ ਥੋੜਾ ਜਿਹਾ ਘੱਟ ਆ, ਤੇਲ ਲੈ ਕੇ ਆਉਣਾ। ਲਿਫਟ ਥੋੜੀ ਜਿਹੀ ਹੌਲੀ ਚੱਕਦਾ। ਤੇ ਹੁਣ ਚੱਲਦੇ ਆ ਅਮਰਗੜ੍ਹ, ਲੈ ਕੇ ਆਉਣਾ ਤੇਲ। ਘੇਰ ਨਾਲ ਬੀਜਣ ਕਰਕੇ ਨਾ ਇੱਕੋ ਲੱਤ ਜਦੋਂ ਲਿਫਟ ਚੱਕਦੇ ਆ, ਚੱਕਦਾ ਨਹੀਂ ਹੈਗਾ, ਹੌਲੀ ਹੌਲੀ ਥੋੜੀ ਨੀਚੇ ਸਾਈਡ ਤੇ ਨੂੰ ਘੁੰਮਦੀ ਆ ਮਸ਼ੀਨ, ਨੀਚੇ ਲੱਗ ਕੇ ਘੁੰਮਦੀ ਆ ਸਾਈਡ ਤੇ ਨੂੰ ਮਸ਼ੀਨ। ਤੇ ਬਾਕੀ ਨਾਲੇ ਚਾਹ ਲਿਆਵਾਂਗੇ ਜਦੋਂ ਆਵਾਂਗੇ। ਯਾਰ ਰਜੇਸ਼ ਕਿਵੇਂ ਆ? ਹਾਂ ਕਣਕ ਬੀਜਦੇ। ਉਹ ਹੋਰ ਕਰ ਲਈ ਥੱਲੇ ਇੱਕ ਦੋ ਅੱਧੇ ਅੱਧੇ, ਹਜੇ ਤਾਂ ਦੋ ਗੇੜੇ ਆ ਜਾਣਗੇ ਹੋਰ ਉੱਪਰ ਦੀ। ਜੀ ਆਪਾਂ ਤੇਲ ਵੀ ਲਿਆਏ ਸੀਗੇ ਤੇ ਚਾਹ ਵੀ ਲਿਆਏ ਸੀਗੇ ਘਰੋਂ, ਤੇ ਹੁਣ ਪਾਉਣੇ ਆ ਤੇਲ। ਦੇਖਦੇ ਆ ਪੈਂਦਾ ਫਰਕ ਲਿਫਟ ਦਾ ਕਿ ਨਹੀਂ। ਤੇਲ ਊਂ ਵੈਸੇ ਘੱਟੇ ਦੀ ਉਹਦਾ ਲੀਕ ਤੀਆਂ ਪਹਿਲਾਂ ਸੀਲਾਂ ਜੀਆਂ। ਹੌਲੀ ਤੇਲ ਦਿੱਤਾ ਪਾ ਤੇ ਹੁਣ ਪੀਨੇ ਆ ਚਾਹ, ਫਿਰ ਲੱਗਦੇ ਆ ਬੀਜਣ। ਉਹ ਟੀਪ ਥੱਲੇ ਗਿਰ ਗਈ, ਲਿਬੜ ਗਈ। ਚਾਹ ਚੂਹ ਪੀ ਕੇ ਹੁਣ ਲੱਗਦੇ ਆ ਫੇਰ ਬੀਜਣ। ਤੇ ਬੀਜੀ ਗਿਆ ਸੀ ਐ ਤਾਂ ਅੱਧੀ ਮੰਗ ਤਾਂ ਬੀਜੀ ਹੋ ਗਈ, ਘੇਰਾ ਹੁਣ ਤਾਂ ਛੋਟਾ ਹੀ ਰਹਿ ਗਿਆ। ਤੇ ਬਾਕੀ ਆਪਣੀ ਲਵੀ ਲੱਗ ਗਈ ਕਣਕ, ਬਸ ਦੋ ਕੁ ਘੰਟਿਆਂ 'ਚ ਬੀਜੀ ਜਾਊਗੀ ਹੋਰ। ਮੈਨੂੰ ਲੱਗਦਾ ਅੱਠ ਨੌ ਨੌ ਕੁ ਵਿੱਘੇ ਤੋਂ ਅੱਠ ਨੌ ਕੁ ਵਿੱਘੇ ਥਾਂ ਰਹਿ ਗਿਆ ਹੋਊਗਾ। ਤੇ ਬਾਕੀ ਬੀਜੀ ਗਈ ਤੀਹ ਤੀਹ ਬੱਤੀ ਵਿੱਘੇ ਤਾਂ ਬੀਜੀ ਗਈ। ਤੇ ਫਿਰ ਦੇਖਦੇ ਹਾਂ ਜਿਹੜੀ ਆਹ ਬੀਜ ਕੇ ਕਣਕ, ਉਦੋਂ ਬਾਅਦ 'ਚ ਜਿਹੜੀ ਕੱਲ੍ਹ ਜ਼ਮੀਨ ਵਾਹੀ ਸੀਗੀ ਤਰਬੂਜ ਵਾਲੀ, ਸੁਹਾਗਾ ਸੁਹਾਗਾ ਮਾਰਦੇ ਹਾਂ ਤੇ ਫਿਰ ਕੱਲ੍ਹ ਨੂੰ ਹਲਾਂ ਨਾਲ ਵਾਹਾਂਗੇ, ਗਿੱਲੀ ਆ ਹਜੇ ਥੋੜ੍ਹੀ ਜਿਹੀ ਉਹ। ਤੇ ਬਾਕੀ ਜਿਹੜੀ ਉੱਧਰ ਹੋਰ ਕਣਕ ਬੀਜਣੀ ਆ ਜਿਹਚੋਂ ਗੱਠਾਂ ਚੱਕੇ ਹੋਏ ਨੇ ਦੋ ਕਿੱਲੇ, ਉਹ ਦੇਖਦੇ ਹਾਂ ਜੇ ਟਾਈਮ ਲੱਗਿਆ ਉਹ ਵੀ ਵਾਹ ਦਾਂਗੇ ਅੱਜ।
ਹੋਰ ਬਾਕੀ ਫਿਰ ਚਲੋ ਬੀਜਦੇ ਆ ਕਣਕ, ਹੁਣ ਕਣਕ ਬੀਜ ਕੇ ਦੇਖਦੇ ਆ ਕੀ ਕੰਮ ਕਰਨਾ, ਟਾਈਮ ਲੱਗਦਾ ਜੀ। ਫਿਰ ਆਪਣੇ ਆਹ ਆਲੇ ਦੁਆਲੇ ਵਾਲੇ ਗੇੜੇ ਰਹਿ ਗਏ ਜਿਹੜੇ ਆ ਤੱਲੇ ਮੱਲੇ ਜਾਂਦੇ ਨੇ, ਤੇ ਬਾਕੀ ਬੀਜੀ ਗਈ ਕਣਕ। ਹੁਣ ਕੱਢਦੇ ਆ ਗੱਡੀ ਬਾਹਰੇ ਤੇ ਨਾਲੇ ਲਿਆਉਣਾ ਰੋਟੀ ਰੋਟੀ, ਫਿਰ ਉਧਰ ਸੁਹਾਗਾ ਸੁਹਾਗਾ ਮਾਰਦੇ ਆ। ਤੇ ਹਾਂਜੀ, ਹੁਣ ਬੀਜੀ ਗਈ ਦੀ ਕਣਕ, ਫਿਰ ਹੁਣ ਆਪਾਂ ਸੁਹਾਗਾ ਮਾਰਦੇ ਜਿਹੜੀ ਕੱਲ ਜ਼ਮੀਨ ਵਾਹੀ ਸੀਗੀ। ਸੁਹਾਗਾ ਮਾਰ ਕੇ ਫਿਰ ਉਹਨੂੰ ਕੱਲ ਨੂੰ ਸਵੇਰੇ ਹਲਾਂ ਨਾਲ ਵਾਹ ਦਾਂਗੇ। ਤੇ ਬਾਕੀ ਦੇਖਦੇ ਆਂ ਟਾਈਮ ਹੋਇਆ ਖਬਰਾਂ ਹੋਰ ਵੀ ਵਾਹ ਦਈਏ ਜ਼ਮੀਨ ਉਧਰ। ਤੇ ਚਲੋ ਹੁਣ ਮਿਲਦੇ ਆਂ ਆਪਾਂ ਜਾ ਕੇ ਉਧਰ ਮੋਟਰ ਤੇ। ਹਾਂਜੀ, ਤਾਂ ਫਿਰ ਆਪਾਂ ਆ ਗਏ ਸੀਗੇ ਸੁਹਾਗਾ ਫੇਰਨ, ਤੇ ਆਹ ਵਾਹੀ ਤੀ ਇੱਧਰ ਜ਼ਮੀਨ ਉਹ ਸਾਰੀ। ਤੇ ਜੇ ਟਾਈਮ ਹੋਇਆ ਅੱਜ ਆ ਵੀ ਵਾਹ ਦਾਂਗੇ। ਆਹ ਤਿੰਨ ਕੁ ਕਿਆਰੇ ਨੇ ਇਹ ਤਵੀਆਂ ਨਾਲ ਵਾਹ ਕੇ ਕਣਕ ਬੀਜਣੀ ਇੱਧਰ। ਤੇ ਇੱਕ ਆ ਜਿਹੜਾ ਆਹ ਨਾਲ ਵਾਲਾ ਕਿਆਰਾ ਖੰਭੇ ਤੋਂ ਅਗਲਾ, ਇਹਦੇ ਵਿੱਚ ਕਣਕ ਬੀਜਣੀ ਹੈ, ਪਰਾਲੀ ਜਦੋਂ ਚੱਕੀ ਗਈ। ਤੇ ਬਾਕੀ ਉਹ ਪਰਾਂ ਜਿਹੜੀ ਉਹ ਉੱਧਰ ਆ, ਉੱਧਰ ਤਰਬੂਜ ਲਾਵਾਂਗੇ। ਪਰਾਲੀ ਚੱਕੀ ਗਈ ਫਿਰ ਕਰਦੇ ਇਹਨੂੰ ਵੀ ਤਿਆਰ। ਤੇ ਚਲੋ ਹੁਣ ਫੇਰਦੇ ਆ ਸੁਹਾਗਾ। ਦੋ ਵਾਰ ਵਾਹੀ ਦੀ ਗੱਲ ਤਵੀਆਂ ਨਾਲ। ਸੁਹਾਗਾ ਆਪਾਂ ਨੇ ਮਾਰਤਾ ਸੀਗਾ ਜੀ ਉੱਧਰ ਸਾਰੇ ਤਰਬੂਜ ਵਾਲੀ ਜ਼ਮੀਨ ਤੇ। ਤੇ ਬਾਕੀ ਹੁਣ ਆਹ ਜਿੱਥੇ ਕਣਕ ਬੀਜਣੀ ਸੀਗੀ, ਇਹ ਤਵੀਆਂ ਨਾਲ ਦੋਹਰ ਕਰ ਰਿਹਾ, ਇਹਨੂੰ ਕਰਕੇ ਤਿਆਰ ਬੀਜਦੇ ਆ ਹੁਣ। ਫਿਰ ਫਿਰ ਤਰਬੂਜ ਤਰਬਾਜ ਲਾਉਣ ਦਾ ਟਾਈਮ ਆ ਜੂ ਦਸ ਬਾਰਾਂ ਦਿਨਾਂ ਤੱਕ। ਆਪਾਂ ਨੇ ਬਾਹਤਾ ਆਹ ਤਵੀਆਂ ਨਾਲ ਦੋ ਵਾਰ ਬਾਹਤੀ ਜਿੱਥੇ ਕਣਕ ਬੀਜਣੀ ਆ ਹੋਰ, ਤੇ ਬਾਕੀ ਉਧਰ ਵਾਲੀ ਤਾਂ ਬੀਜਤੀ ਅੱਜ ਕਣਕ। ਤੇ ਬਾਕੀ ਆਪਾਂ ਨੇ ਇੱਧਰ ਸੁਹਾਗਾ ਵੀ ਮਾਰਤਾ ਸੀਗਾ। ਤੇ ਹੁਣ ਹਨੇਰਾ ਹੋ ਗਿਆ, ਸਵਾ ਸੱਤ ਹੋ ਗਏ, ਤੇ ਹੁਣ ਚੱਲਦੇ ਆਂ ਬਸ ਘਰ ਨੂੰ। ਤੇ ਮਿਲਦੇ ਆਂ ਹੁਣ ਫੇਰ ਕਿਸੇ ਦਿਨ ਹੋਰ ਨਵੇਂ ਬਲੌਗ ਦੇ ਵਿੱਚ। ਤਾਂ ਚਲੋ ਠੀਕ ਆ ਜੀ ਫਿਰ, ਓਕੇ, ਬਾਏ ਬਾਏ।